ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅੱਜ ਬਾਪੂ ਸਰਦਾਰ ਦਰਸ਼ਨ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10 ਕੁ ਦਿਨ ਪਹਿਲੋਂ ਅਸੀਂ ਖਬਰ ਸੁਣੀ, ਮੈਂ ਮਨਜੀਤ ਨਿਹਾਲ ਨਾਲ ਗੱਲ ਵੀ ਕੀਤੀ, ਪੁੱਛਿਆ ਕਿ ਕੀ ਕਾਰਨ ਬਣੇ ਆ, ਕਿਵੇਂ ਉਹ ਸਾਥ ਛੱਡ ਗਏ ਆ, ਕਿਉਂਕਿ ਆ ਜਿਹੜਾ ਦਿੱਲੀ ਅੰਦੋਲਨ 2 ਆਪਣਾ 401 ਦਿਨ ਚੱਲਿਆ ਤੇ ਫਿਰ ਇਸ ਇਲਾਕੇ ਵਿੱਚ ਬਹੁਤ ਆਉਣ ਦਾ ਮੌਕਾ ਮਿਲਿਆ, ਲਗਭਗ ਇਸ ਸੜਕ ਤੇ ਰਹਿੰਦੇ ਰਹੇ ਆਪਾਂ। ਔਰ ਨਿਹਾਲ ਪਿੰਡ ਵਿੱਚ ਰਾਤ ਦੇ 12 ਵਜੇ ਵੀ ਚਲੇ ਜਾਣਾ, ਆਉਂਦਿਆਂ ਜਾਂਦਿਆਂ ਵੀ ਜਾਣਾ, ਤੇ ਸਰਦਾਰ ਦਰਸ਼ਨ ਸਿੰਘ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮਿਲੇ ਉਹਨਾਂ ਨੂੰ, ਬੜਾ ਨਿੱਘਾ ਸੁਭਾਅ ਸੀਗਾ। ਅੱਜ ਦੇ ਯੁੱਗ ਵਿੱਚ ਜਦੋਂ ਇਨਸਾਨ ਇੱਕ ਉਹਦੀ ਸੋਚ ਜਿਹੜੀ ਆ ਕਮਰਸ਼ੀਅਲ ਹੋ ਗਈ ਆ, ਵਪਾਰਕ ਸੋਚ ਵੱਲ ਵੱਧ ਰਿਹਾ ਵਾ। ਅਸੀਂ ਆਪਣੀਆਂ ਸੱਥਾਂ ਵਿੱਚ ਵੀ ਗੱਲਾਂ ਸੁਣਦੇ ਆ, ਆਸੇ-ਪਾਸੇ ਵੀ ਸੁਣਦੇ ਆ ਕਿ ਬਗੈਰ ਮਤਲਬ ਤੋਂ ਸਮਾਂ ਗਵਾਉਣ ਦਾ ਕੀ ਫਾਇਦਾ, ਜਿੱਥੇ ਕੁਝ ਨਿੱਜ ਦੇ ਫਾਇਦੇ ਹੋਣ, ਜਿੱਥੇ ਕੋਈ ਨਿੱਜੀ ਘਰ ਨੂੰ ਮੁਨਾਫਾ ਆਉਂਦਾ ਹੋਵੇ, ਉੱਥੇ ਤਾਂ ਤੁਸੀਂ ਸਮਾਂ ਲਾਓ। ਜਿੱਥੇ ਤੁਹਾਨੂੰ ਕੋਈ ਨਿੱਜੀ ਫਾਇਦਾ ਨਹੀਂ ਹੁੰਦਾ ਹੈਗਾ, ਉੱਥੇ ਸਮਾਂ ਲਾਉਣ ਦਾ ਫਾਇਦਾ ਕੀ ਹੈਗਾ? ਔਰ ਸਰਦਾਰ ਦਰਸ਼ਨ ਸਿੰਘ ਦੇ ਪਰਿਵਾਰ ਨੇ ਜਿਹੜੀ ਰਾਹ ਚੁਣਿਆ ਵਾ, ਉਹ ਰਾਹ ਬਹੁਤ ਔਖਾ ਵਾ। ਜੋ ਮਰਜ਼ੀ ਕਹੀਏ, ਗੱਲਾਂ ਬਹੁਤ ਸੌਖੀਆਂ ਹੁੰਦੀਆਂ, ਲੋਕਾਂ ਲਈ ਲੜਨਾ, ਜਥੇਬੰਦੀਆਂ ਦੇ ਆਗੂ ਬਣਨਾ, ਸੰਘਰਸ਼ੀਲ ਹੋਣਾ, ਇਹ ਗੱਲਾਂ ਸ਼ਬਦਾਂ 'ਚ ਬਹੁਤ ਚੰਗੀਆਂ ਲੱਗਦੀਆਂ ਹੁੰਦੀਆਂ। ਜਦੋਂ ਇਹਦੇ ਨਾਲ ਵਾਹ ਪੈਂਦਾ ਹੈਗਾ ਵਾ, ਉਹ ਵਾਹ ਪਿਆਂ ਤੋਂ ਬਾਅਦ ਪਤਾ ਲੱਗਦਾ ਹੁੰਦਾ ਵੀ ਇਹ ਕਿੰਨਾ ਕੁ ਸੌਖਾ ਕੰਮ ਹੁੰਦਾ ਵਾ। ਬਹੁਤ ਵਾਰੀ ਆਗੂਆਂ ਦੇ ਨਾਂ ਚੰਗੇ ਲੱਗਦੇ ਆ, ਟੀਵੀ ਚੈਨਲਾਂ ਤੇ ਚੰਗੇ ਲੱਗਦੇ ਆ, ਉਹਨਾਂ ਦੀ ਸ਼ੋਹਰਤ ਵੇਖ ਕੇ ਚੰਗੇ ਲੱਗਦੇ ਆ। ਤੇ ਕਈ ਵਾਰੀ ਰਿਸ਼ਤੇਦਾਰ ਆ ਕੇ ਪੁੱਛਦੇ ਵੀ ਹੁੰਦੇ ਆ, ਸਾਰੀ ਗੱਲ ਗੁੱਲ ਕਰਕੇ ਕਹਿੰਦੇ ਹੁੰਦੇ ਵੀ ਤੁਹਾਨੂੰ ਮਿਲਦਾ ਕੀ ਆ, ਮਤਲਬ ਹੁੰਦਾ ਵੀ ਤਨਖਾਹ ਕਿੰਨੀ ਕੁ ਹੁੰਦੀ ਆ। ਕਈ ਵਾਰੀ ਐਵੇਂ ਗੱਲਾਂ ਚੱਲਦੀਆਂ, ਕਹਿੰਦੇ ਇੱਧਰੋਂ ਤਾਂ ਮਾਈ ਦੱਸਦੀ ਹੁੰਦੀ ਘਰ ਵਾਲੀ ਵੀ ਇੱਧਰੋਂ ਤਾਂ ਆਉਂਦਾ ਕੁਛ ਨਹੀਂ, ਜਾਂਦਾ ਸਗੋਂ ਘਰੋਂ। ਹਾਂ, ਉਵੇਂ ਆ ਵੀ ਸਾਡਾ ਕੰਮ ਧੰਦਾ ਵਧੀਆ ਹੁੰਦਾ। ਫਿਰ ਅਗਲੇ ਕਹਿੰਦੇ ਫਿਰ ਇਹ ਕੰਮ ਦਾ ਫਾਇਦਾ ਕੀ ਹੈ ਜੇ ਤੈਨੂੰ ਕੋਈ ਆਉਂਦਾ ਜਾਂਦਾ ਨਹੀਂ ਹੈਗਾ।
ਇਸ ਕਰਕੇ ਚਲੋ ਕਈ ਵਾਰੀ ਬੰਦੇ ਗੱਲਾਂ ਕਰਕੇ, ਕਈ ਵਾਰੀ ਘਰ 'ਚ ਅਸੀਂ ਦੱਸਦੇ ਹੁੰਦੇ ਆ ਵੀ ਜਦੋਂ ਸਾਨੂੰ ਮਿਲਦਾ ਹੋਊਗਾ ਤੁਹਾਨੂੰ ਵੀ ਦੱਸ ਦਾਂਗੇ। ਜਦੋਂ ਕਦੇ ਵੱਡੇ ਐਕਸ਼ਨ ਹੁੰਦੇ ਆ, ਸਾਡੀਆਂ ਕੰਧਾਂ ਟੱਪ ਕੇ ਪੁਲਿਸ ਘਰਾਂ ਦੇ ਅੰਦਰ ਹੁੰਦੀ ਆ। ਮੈਂ ਕਿਹਾ ਇਨਾਮ ਮਿਲਦੇ ਹੁੰਦੇ ਸਾਨੂੰ। ਔਰ ਨਿਹਾਲ ਨੂੰ ਵੀ ਘੇਰਾ ਪਿਆ ਹੋਊ, ਨਿਹਾਲ ਦੇ ਘਰ ਵੀ ਕੰਧਾਂ ਟੱਪ ਕੇ ਗਏ ਹੋਣਗੇ। ਇਕੱਲਾ ਇੱਕ ਆਗੂ ਕਦੇ ਨਹੀਂ ਸਰਵਾਈਵ ਕਰ ਸਕਦਾ ਜਿਹਦਾ ਪਰਿਵਾਰ ਸਾਥ ਨਾ ਦੇਵੇ। ਜੋ ਕੁਝ ਇੱਕ ਆਗੂ ਦਾ ਤਾਂ ਨਾਮ ਬਣਦਾ ਬਾਹਰ, ਪਰਿਵਾਰ ਨੂੰ ਕੋਈ ਨਹੀਂ ਜਾਣਦਾ ਹੁੰਦਾ। ਪਰਿਵਾਰ ਬਹੁਤ ਸੈਕਰੀਫਾਈਸ ਕਰਦਾ ਨਿਹਾਲ ਦਾ, ਜਿਹੜੀ ਉਹ ਅਬੇ ਦਬੇ ਕਰਦੇ ਨੇ। ਜੇ ਉਹ ਜੇਲ੍ਹ 'ਚ ਚਲਾ ਗਿਆ, ਜਿਹੜੀ ਉਹਦੇ ਪਿੱਛੋਂ ਜੋ ਘੱਲਣਾ ਘੱਲਣੀ ਪੈਂਦੀ ਆ, ਜੇ ਉਹ ਲੰਮੇ ਮੋਰਚੇ 'ਚ ਫਸ ਗਿਆ, ਉਹ ਤੋਂ ਪਿੱਛੇ ਜਿਹੜਾ ਸੈਕਰੀਫਾਈਸ ਕਰਨਾ ਪੈਂਦਾ, ਇਹ ਪਰਿਵਾਰ ਹੀ ਹੁੰਦਾ। ਤੇ ਸਰਦਾਰ ਦਰਸ਼ਨ ਸਿੰਘ ਨੇ ਜਿਹੜਾ ਰਾਹ ਚੁਣਿਆ, ਉਹ ਰਾਹ ਇੰਨਾ ਸੌਖਾ ਸੁਖਾਲਾ ਨਹੀਂ ਹੈਗਾ। ਇਹੀ ਸਿੱਖਿਆ ਹੁੰਦੀ ਆ ਜਦੋਂ ਅਸੀਂ ਸਿੱਖੀਜ਼ਮ 'ਚ ਬਲੀਵ ਕਰਦੇ ਹਾਂ, ਵਿਸ਼ਵਾਸ ਰੱਖਦੇ ਹਾਂ, ਅਸੀਂ ਦਸਵੇਂ ਤੇ ਭੋਗ ਪਾਉਂਦੇ ਹਾਂ। ਔਰ ਇਹ ਸਿੱਖੀਜ਼ਮ ਦੇ ਵਿੱਚ ਰਵਾਇਤ ਆ ਕਿ ਜਦੋਂ ਵੀ ਹੁੰਦਾ ਸੀ, ਉਹਦੇ ਕਾਰਨ ਰਹੇ ਹੋਣਗੇ ਜੇ ਬਜ਼ੁਰਗਾਂ ਨੇ ਇਹ ਪ੍ਰਚਲਨ ਕੀਤਾ ਵੀ ਜਦੋਂ ਵੀ ਕੋਈ ਪ੍ਰਾਣੀ ਸਾਡੇ ਤੋਂ ਜਾ ਰਿਹਾ, ਜਾਣਾ ਅਸੀਂ ਵੀ, ਠੀਕ ਹੈ ਨਾ, ਕਿਸੇ ਨੇ ਵੀ ਇੱਥੇ ਨਹੀਂ ਰਹਿਣਾ। ਮਨ ਲਖਾਏ ਮੰਡਲ ਮੇ ਆਏ, ਜਿਹਾ ਚੀਰੀ ਲਿਖਿਆ ਤਹੇ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਏ। ਇਹ ਚਲੇ ਜਾਣ ਵਾਲਾ ਸੰਸਾਰ, ਇਹ ਨਾਸਵਾਨ ਸੰਸਾਰ ਹੈ। ਔਰ ਅਸੀਂ ਸਿੱਖਿਆ ਲੈਣ ਆਉਂਦੇ ਹਾਂ ਵੀ ਜਿਵੇਂ ਸਰਦਾਰ ਦਰਸ਼ਨ ਸਿੰਘ ਜੀ ਨੂੰ ਸੱਦਾ ਪੈ ਗਿਆ 10 ਦਿਨ ਪਹਿਲਾਂ, ਸੱਦਾ ਸਾਨੂੰ ਵੀ ਆ ਜਾਣਾ। ਤੋ ਸਿੱਖਿਆ ਕੀ ਮਿਲਦੀ ਕਿਸੇ ਦੇ ਸਮਾਗਮ ਜਾ ਕੇ ਵੀ ਚੱਲ ਕਿਤੇ ਭੁਲੇਖੇ ਦੇ ਅੰਦਰ ਗਲਤ ਢੰਗ ਨਾਲ ਜ਼ਿੰਦਗੀ ਜੀਵ ਰਹੇ ਹਾਂ, ਕਿਤੇ ਕੁਰਾਹੇ ਪਏ ਹੋਏ ਆ, ਜਾਂ ਸਾਂਝੇ ਕੰਮਾਂ ਲਈ, ਸਰਬ ਸਾਂਝੇ ਕੰਮਾਂ ਲਈ ਜਿੱਧਰ ਗੁਰੂ ਨੇ ਮੋੜ ਕੇ ਲਾਇਆ ਸੀ ਵੀ ਆਪਣੇ ਲਈ ਤਾਂ ਸਾਰਾ ਸੰਸਾਰ ਜਿਉਂਦਾ ਵਾ, ਕਿਤੇ ਲੋਕਾਂ ਲਈ ਵੀ ਜੀ ਕੇ ਵੇਖਿਓ, ਲੋਕਾਂ ਲਈ ਵੀ ਆਪਣੀ ਜ਼ਿੰਦਗੀ ਦਾ ਸਮਾਂ ਕੱਢਿਓ, ਉਧਰ ਲਾ ਲਈਏ ਵੀ ਇਹ ਵਕਤ ਸਾਡੇ ਤੇ ਵੀ ਆਉਣਾ। ਆ ਜਿਹੜਾ ਜ਼ਿੰਦਗੀ ਦਾ ਮਨੋਰਥ ਆ, ਉਹ ਮਨੋਰਥ ਸਾਡਾ ਪੂਰਾ ਹੋ ਸਕੇ। ਅੱਜ ਵੀ ਅਸੀਂ ਵੀ ਸਮਾਗਮ 'ਚ ਆਏ ਆ, ਤੁਸੀਂ ਵੀ ਆਏ ਜੇ ਇਸ ਪ੍ਰੋਗਰਾਮ ਤੇ, ਘਰੇ ਦੱਸ ਕੇ ਆਏ ਹੋਣੇ ਤੁਸੀਂ ਕਿ ਇੰਨੇ ਸਮੇਂ ਨੂੰ ਅਸੀਂ ਵਾਪਸ ਆ ਜਾਵਾਂਗੇ। ਜੇ ਸਕੂਲ ਲੱਗਾ ਹੁੰਦਾ ਤੇ ਫਿਕਰ ਹੋਣਾ ਸੀ ਸਾਡੀਆਂ ਮਾਵਾਂ ਨੂੰ ਵੀ ਜਾ ਕੇ ਬੱਚੇ ਆ ਜਾਣੇ ਆ। ਜੇ ਅਸੀਂ ਘਰੋਂ ਕਬੀਲਦਾਰੀ ਚੋਂ ਆਏ ਤਾਂ ਸਾਨੂੰ ਲੱਗਦਾ ਹੋਊ ਕਿ ਅਸੀਂ ਜਾ ਕੇ ਪੱਠਾ ਦੱਥਾ ਕਰਨਾ ਹੈਗਾ। ਸਮਾਂ ਕਿਸੇ ਕੋਲ ਵੀ ਨਹੀਂ ਹੈਗਾ ਫਿਰ ਸਾਂਝੇ ਕੰਮਾਂ ਲਈ। ਤੋ ਇਸ ਕਰਕੇ ਇਹ ਪ੍ਰੇਰਨਾ ਵੀ ਮਿਲਦੀ, ਜਦੋਂ ਅਸੀਂ ਆਉਂਦੇ ਸਾਨੂੰ ਐਨਰਜੀ ਮਿਲਦੀ ਆ ਵੀ ਕਿੰਨੇ ਪਰਿਵਾਰ ਲਹਿਰ ਦੇ ਵਿੱਚ, ਕਿਸਾਨਾਂ ਮਜ਼ਦੂਰਾਂ ਦੀ ਲਹਿਰ ਵਿੱਚ ਯੋਗਦਾਨ ਪਾ ਰਹੇ ਆ। ਔਰ ਇਹਨਾਂ ਪਰਿਵਾਰਾਂ ਕੋਲੇ ਇਹੀ ਸਿੱਖਿਆ ਲੈ ਕੇ ਮੁੜਦਾ ਵੀ ਅਸੀਂ ਵੀ ਅਜਿਹੀ ਜ਼ਿੰਦਗੀ ਜੀਏ, ਕੋਈ ਵੀ ਸਰਬੱਤ ਦੇ ਭਲੇ ਲਈ ਚੰਗੀ ਲਹਿਰ ਹੈਗੀ ਆ, ਉਹਦੇ ਵਿੱਚ ਆਪਣੇ ਧੀਆਂ ਪੁੱਤਾਂ ਨੂੰ ਸ਼ਾਮਲ ਕਰਾਈਏ ਔਰ ਇੱਕ ਜ਼ਿੰਦਗੀ ਦਾ ਮਨੋਰਥ ਪੂਰਾ ਕਰੀਏ। ਵਜ੍ਹਾ ਉਹਦੀ ਇਹ ਆ, ਅੱਜ ਜਦੋਂ ਸਰਦਾਰ ਦਰਸ਼ਨ ਸਿੰਘ ਜੀ ਸਾਨੂੰ ਵਿਛੋੜਾ ਦੇ ਕੇ ਗਏ ਆ, ਪੰਜਾਬ ਹੜ੍ਹਾਂ ਦੀ ਮਾਰ ਵਿੱਚ ਇੱਕ ਤਰਾਸਦੀ ਆ।
ਬਹੁਤ ਕੁਝ ਗੱਲਾਂ ਨੇ। ਪਿਛਲੇ 75 ਸਾਲਾਂ 'ਚ ਇਹ ਕੁਦਰਤ ਦੀਆਂ ਬਰਸਾਤਾਂ ਕੁਦਰਤੀ ਸਦੀਆਂ ਤੋਂ ਹੁੰਦੀਆਂ ਤੇ ਗਾਂਹ ਵੀ ਹੁੰਦੀਆਂ ਰਹਿਣੀਆਂ। ਔਰ ਜਿਹੜੇ ਅਸੀਂ ਹਾਕਮਾਂ ਦੇ ਸਾਏ ਹੇਠ ਜੀ ਰਹੇ ਪਿਛਲੇ 75 ਸਾਲਾਂ ਤੋਂ, ਉਹ ਸਾਡੇ ਦਰਿਆਵਾਂ ਦੇ ਬੰਨਾਂ ਦਾ ਪ੍ਰਬੰਧ ਵੀ ਨਹੀਂ ਕਰ ਸਕੇ। ਜੇ ਉਹ ਕਰ ਸਕਣ, ਸਾਡੀ ਇਸ ਤਰੀਕੇ ਨਾਲ ਜਿਵੇਂ ਐਂ ਲੱਗਦਾ ਜਿਵੇਂ ਮਨੁੱਖ ਦਾ ਕਰਿਆ ਧਰਿਆ ਹੁੰਦਾ ਜਿਹੜਾ ਅਸੀਂ ਪੰਜਾਬ ਦੇ ਵਿੱਚ ਅੱਜ ਕੁਝ ਝੱਲ ਰਹੇ ਹਾਂ। ਜਿਵੇਂ ਬਾਪੂ ਜੀ ਤਾਂ ਕੁਦਰਤੀ ਢੰਗ ਨਾਲ ਸਾਥੋਂ ਵਿਛੜ ਗਏ, ਅੱਜ 43 45 ਜਾਨਾਂ ਹੜ੍ਹਾਂ ਦੀ ਮਾਰ ਹੇਠ ਚਲੇ ਗਈਆਂ ਔਰ ਲੱਖਾਂ ਏਕੜ ਫਸਲ ਤਬਾਹ ਹੋ ਗਈ ਆ, ਘਰਾਂ ਦੇ ਵੱਡੇ ਨੁਕਸਾਨ ਹੋਏ ਨੇ, ਪਸ਼ੂ ਡੰਗਰ ਮਾਰੇ ਗਏ ਨੇ, ਇੱਕ ਪੰਜਾਬ ਦਾ ਹਿੱਸਾ ਉਜਾੜੇ ਦੇ ਰਾਹ ਤੇ ਆ। ਉਹ ਅਜੇ ਕੰਮ ਕਰਨ ਵਾਲਾ ਬਾਕੀ ਆ। ਅੱਜ ਜੇ ਸਰਦਾਰ ਦਰਸ਼ਨ ਸਿੰਘ ਜੀ ਅੰਤਿਮ ਅਰਦਾਸ 'ਚ ਪਹੁੰਚੇ ਆ ਤੇ ਸਾਨੂੰ ਕਮਿਟ ਕਰਕੇ ਜਾਣਾ ਚਾਹੀਦਾ ਕਿ ਆਉਣ ਵਾਲੇ ਸੰਘਰਸ਼ਾਂ ਵਿੱਚ ਯੋਗਦਾਨ ਪਾਵਾਂਗੇ। ਔਰ ਜਿਹੜੇ ਵੀਰ ਇਸ ਵੇਲੇ ਤੰਗੀਆਂ ਕੱਟ ਰਹੇ ਆ, ਜੋ ਬਣਦੇ ਉਹਨਾਂ ਦੇ ਹੱਕ ਆ, ਉਹਨਾਂ ਨੂੰ ਲੈ ਕੇ ਦੇਵਾਂਗੇ। ਔਰ ਅਜਿਹਾ ਨਿਜ਼ਾਮ ਤੇ ਦਬਾਅ ਪਾਵਾਂਗੇ ਵੀ ਗਾਹਾਂ ਤੋਂ ਇਸ ਕਿਸਮ ਦੇ ਮਨੁੱਖ ਦੀ ਅਣਗਹਿਲੀ ਦੇ ਜਾਂ ਸਿਸਟਮ ਦੀ ਅਣਗਹਿਲੀ ਕਰਕੇ ਅਜਿਹੇ ਹੜ੍ਹ ਪੰਜਾਬ ਦੇ ਅੰਦਰ ਨਾ ਆਉਣ, ਇਹੋ ਜਿਹਾ ਪ੍ਰਬੰਧ ਕੀਤਾ ਜਾਣਾ ਚਾਹੀਦਾ। ਇਹ ਅੱਜ ਮੰਗ ਕਰਦੇ ਹਾਂ, ਜਿੱਦਾਂ ਅਸੀਂ ਕਹਿ ਰਹੇ ਹਰ ਸੋਸ਼ਲ ਮੀਡੀਆ ਦੇ ਵਿੱਚ ਇੱਕ ਇੱਕ ਤੁਸੀਂ ਦੇਖੋਗੇ ਗੱਲਾਂ ਆ ਰਹੀਆਂ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਇਹ ਸਮਝਦਾ ਹੈ ਵੀ ਜਿੱਥੇ ਜਿੱਥੇ ਵੀ ਕਿਸਾਨਾਂ ਦੀ ਤਬਾਹੀ ਹੋਈ ਆ, ਅਸੀਂ ਲੋਕਾਂ 'ਚ ਆਪਦੀ ਗੱਲ ਲੈ ਕੇ ਜਾਈਏ ਵੀ ਜਿੱਥੇ ਜਿੱਥੇ ਰੇਤਾ ਕਿਸਾਨਾਂ ਦੇ ਪੈ ਗਈ ਆਪਣੇ ਖੇਤਾਂ 'ਚ, ਉਹਨਾਂ ਨੂੰ ਸਰਕਾਰ ਹੱਕ ਦੇਵੇ, ਨਹੀਂ ਤਾਂ ਕਿਸਾਨ ਮਜ਼ਦੂਰ ਮੋਰਚਾ ਉਹਨਾਂ ਨੂੰ ਰੇਤ ਚੁਕਵਾਊਗਾ ਜਥੇਬੰਦੀ ਤਾਕਤ ਦੇ ਨਾਲ। ਇਹ ਹੱਕ ਬਣਦਾ ਹੈਗਾ ਸਾਡਾ। ਇਸ ਕਰਕੇ ਬਹੁਤ ਸਾਰੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਇੱਥੇ ਆਈਆਂ। ਜੰਗ ਸਿੰਘ ਭਨੇੜੀ ਜੀ ਵੀ ਆਏ ਨੇ, ਸਤਪਾਲ ਸਿੰਘ ਜੀ ਲਵਲੀ ਜੀ ਵੀ ਆਏ ਨੇ, ਬਲਕਾਰ ਬੈਂਸ ਵੀ, ਹੋਰ ਵੀ ਆਗੂ ਮੈਂ ਦੇਖੇ ਆ, ਬਹੁਤ ਸਾਰੇ ਸਾਡੇ ਭਰਾਤਰੀ ਜਥੇਬੰਦੀਆਂ ਤੋਂ ਆਏ ਆ। ਸਾਰਿਆਂ ਦਾ ਧੰਨਵਾਦ ਆ। ਸਮੇਂ ਦੀ ਸੀਮਤਾਈ ਆ, ਸਮੇਂ ਦੀ ਸੀਮਤਾਈ ਕਰਕੇ ਸ਼ਾਇਦ ਸਾਰਿਆਂ ਨੂੰ ਮੌਕਾ ਨਾ ਮਿਲੇ। ਇਸ ਕਰਕੇ ਅਸੀਂ ਸਰਦਾਰ ਦਰਸ਼ਨ ਸਿੰਘ ਜੀ ਨੂੰ ਇਹੀ ਸੱਚੀ ਸ਼ਰਧਾਂਜਲੀ ਦਿੰਦੇ ਆ ਵੀ ਅੱਜ ਇਸ ਸਮਾਗਮ ਦੇ ਵਿੱਚ ਵਾਅਦਾ ਕਰਕੇ ਜਾਂਦੇ ਆ ਵੀ ਜਿੰਨੀ ਵੀ ਲਹਿਰ ਲਈ ਸੰਘਰਸ਼ ਚੱਲੂਗਾ, ਸਾਨੂੰ ਕਦੀ ਵੀ ਇਹਨਾਂ ਪਰਿਵਾਰ ਜਿਹੜੇ ਤੁਰੇ ਹੋਏ ਲਹਿਰ ਨਾਲ, ਸਾਨੂੰ ਕੋਈ ਵੀ ਨਹੀਂ ਡਰਾ ਸਕਦਾ ਕਿ ਅਸੀਂ ਐਮਐਲਏ ਦੀ ਕਿਤੇ ਸੀਟ ਲੜ ਲਈਏ। ਸਾਨੂੰ ਐਮਪੀ ਦੀ ਸੀਟ ਨਹੀਂ ਚਾਹੀਦੀ, ਸਾਨੂੰ ਮੁੱਖ ਮੰਤਰੀ ਦਾ ਰੁਤਬਾ ਨਹੀਂ ਚਾਹੀਦਾ। ਜਿਹੜੇ ਪਰਿਵਾਰ ਲਹਿਰ ਨਾਲ ਜੁੜੇ ਹੋਏ, ਉਹਨਾਂ ਦੇ ਸੁਪਨੇ ਆ ਵੀ ਕਿਤੇ ਕਿਸਾਨਾਂ ਮਜ਼ਦੂਰਾਂ ਦਾ ਵੀ ਰਾਜ ਆਵੇ, ਸਾਡੇ ਘਰੇ ਵੀ ਕਿਤੇ ਦੀਵਾਲੀ ਨਹੀਂ, ਸਾਡੀ ਵੀ ਆਰਥਿਕ ਹਾਲਤਾਂ ਵਧੀਆ ਹੋਣ, ਸਾਡੇ ਬੱਚਿਆਂ ਨੂੰ ਵੀ ਕਿਤੇ ਰੁਜ਼ਗਾਰ ਮਿਲ ਸਕੇ।
ਅਸੀਂ ਵੀ ਸੁੱਖ ਦਾ ਸਾਹ ਲਈਏ, ਅਸੀਂ ਵੀ ਕਿਤੇ ਕਰਜ਼ੇ ਤੋਂ ਮੁਕਤ ਹੋ ਸਕੀਏ। ਜਿਹੜੀ ਉਹ ਲਹਿਰ ਦੇ ਮੁੱਦੇ ਨੇ, ਉਹਨਾਂ ਨੂੰ ਅੰਤਮ ਹੱਲ ਤੱਕ ਲੜਨ ਲਈ ਸੰਘਰਸ਼ੀਲ ਰਹਾਂਗੇ। ਔਰ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਬੀਕੇਯੂ ਆਜ਼ਾਦ ਦੇ ਪਰਿਵਾਰ ਨੂੰ ਘਾਟਾ ਪਿਆ, ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਸਾਡਾ ਵੀਰ ਮਨਜੀਤ ਸਿੰਘ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਾਡੀ ਅਰਦਾਸ ਹੋਊ ਸਤਿਗੁਰਾਂ ਅੱਗੇ, ਉਸ ਦੇ ਪਰਿਵਾਰ ਦੀ ਚੜ੍ਹਦੀ ਕਲਾ ਰਹੇ ਔਰ ਕਿਸਾਨ ਮਜ਼ਦੂਰ ਲਹਿਰ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਸਤਿਗੁਰ ਬਖਸ਼ੇ। ਔਰ ਅਸੀਂ ਜੋ ਆਸਾਂ ਲਾਈਆਂ ਨੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਆਸਾਂ ਤੇ ਪੂਰਾ ਉਤਰ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।